ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਮਿਲ ਕੇ ਬੈਠੇ ਹੋ। ਆਓ ਅਰਦਾਸ ਦੀ ਵਿਚਾਰ ਆਪਾਂ ਕਰੀਏ ਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ, ਦਸਾਂ ਗੁਰੂਆਂ ਦੇ ਨਾਮ ਸਭ ਤੋਂ ਪਹਿਲਾਂ ਲਏ ਜਾਂਦੇ ਆ। ਤੁਸੀਂ ਅਰਦਾਸ ਜਿੰਨੇ ਵੀ ਨਿੱਤਾ ਪ੍ਰਤੀ ਸਾਧ ਸੰਗਤ ਤੁਸੀਂ ਗੁਰੂ ਘਰ ਜਾਂਦੇ ਹੋ, ਅਰਦਾਸ ਸੁਣਦੇ ਹੋ, ਸਭ ਤੋਂ ਪਹਿਲਾਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਦਸਾਂ ਪਾਤਸ਼ਾਹੀਆਂ ਦੇ ਨਾਮ ਲਏ ਜਾਂਦੇ ਆ। ਉਸ ਤੋਂ ਬਾਅਦ ਅਖੀਰ ਦੇ ਵਿੱਚ ਬੋਲਿਆ ਜਾਂਦਾ ਹੈ ਕਿ ਧਿਆਨ ਧਰ ਕੇ ਬੋਲੋ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਤੁਸੀਂ ਮਨ ਦੇ ਵਿੱਚ ਇਹ ਕਦੇ ਖਿਆਲ ਕੀਤਾ ਹੈ ਕਿ ਜਿਹੜਾ ਇਹ ਵਾਹਿਗੁਰੂ ਬੁਲਾਇਆ ਜਾਂਦਾ ਹੈ ਅਰਦਾਸ ਕਰਨ ਲੱਗਿਆਂ, ਹਰ ਪਹਿਰਾ ਜਦੋਂ ਅਰਦਾਸ ਦਾ ਖਤਮ ਹੁੰਦਾ, ਉਸ ਤੋਂ ਬਾਅਦ ਕਿਹਾ ਜਾਂਦਾ ਬੋਲੋ ਜੀ ਵਾਹਿਗੁਰੂ। ਤਿੰਨ ਵਾਰੀ ਅਰਦਾਸ ਦੇ ਵਿੱਚ ਵੱਖਰੇ ਤੌਰ ਤੇ ਬੁਲਾਇਆ ਜਾਂਦਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚਿੱਤ ਆਵੈ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਹੁਣ ਜਿਹੜਾ ਇਹ ਵਾਹਿਗੁਰੂ ਸ਼ਬਦ ਹੈ, ਇਹ ਬਾਰ-ਬਾਰ ਕਿਉਂ ਬੁਲਾਇਆ ਜਾਂਦਾ ਹੈ? ਜਿਵੇਂ ਤੁਸੀਂ ਹੁਣ ਪਹਿਲਾਂ ਸੁਣਿਆ ਕਿ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਵਾਹਿਗੁਰੂ ਦਾ ਕੀ ਮਹੱਤਵ ਹੈ? ਇਹ ਵਾਹਿਗੁਰੂ ਹੈ ਜਿਹੜਾ ਸਾਡੇ ਜਿੰਨੇ ਵੀ ਅਸੀਂ ਸੰਗਤ ਗੁਰੂ ਘਰ ਦੇ ਵਿੱਚ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ, ਇਹ ਸਾਨੂੰ ਚੇਤਾਵਨੀ ਹੈ ਕਿ ਜਦੋਂ ਅਰਦਾਸੀਆ ਸਿੰਘ ਅਰਦਾਸ ਕਰਨ ਵਾਲਾ ਬੋਲਦਾ, ਬੋਲੋ ਜੀ ਵਾਹਿਗੁਰੂ, ਉਹਦਾ ਇਹ ਮਤਲਬ ਇਹੋ ਹੀ ਹੈ ਕਿ ਤੁਹਾਨੂੰ ਚੇਤਾਵਨੀ ਦਿੰਦਾ ਹੈ ਕਿ ਤੁਹਾਡਾ ਧਿਆਨ ਹੈ ਜਿਹੜਾ ਉਹ ਕਿੱਥੇ ਹੈ। ਕਈ ਵਾਰੀ ਤੁਸੀਂ ਵੇਖਿਆ ਹੋਣਾ ਇਸ ਤਰ੍ਹਾਂ ਹੁੰਦਾ ਹੈ, ਅਰਦਾਸ ਕਰਨ ਲੱਗਿਆਂ ਜਦੋਂ ਵੀ ਤੁਸੀਂ ਅਰਦਾਸ ਕਰਦੇ ਹੋਵੋ, ਖੜੇ ਹੋਵੋ ਅਰਦਾਸ ਦੇ ਵਿੱਚ, ਸਾਨੂੰ ਪਤਾ ਹੀ ਨਹੀਂ ਲੱਗਦਾ ਅਰਦਾਸ ਕਿਹੜੇ ਵੇਲੇ ਜਿਹੜੀ ਸਾਡੀ ਸਮਾਪਤ ਹੋ ਜਾਂਦੀ ਹੈ। ਇਹਦਾ ਮਤਲਬ ਕੀ ਹੈ? ਸਾਡਾ ਧਿਆਨ ਕਿਤੇ ਹੋਰ ਹੈ। ਇਹ ਗੁਰੂ ਘਰ ਦਾ ਨਿਯਮ ਹੈ, ਗੁਰੂ ਘਰ ਦਾ ਸਿਧਾਂਤ ਹੈ ਕਿ ਇੱਥੇ ਜਿਹੜੀ ਹਾਜ਼ਰੀ ਲੱਗਣੀ ਹੈ ਉਹ ਮਨ ਕਰਕੇ ਲੱਗਣੀ ਹੈ। ਜਿੱਥੇ ਸਾਡਾ ਤਨ ਹੈ ਜਿਹੜਾ ਉਹ ਗੁਰੂ ਘਰ ਦੇ ਵਿੱਚ ਜਾਂਦਾ ਹੈ, ਸਾਧ ਸੰਗਤ ਦੇ ਵਿੱਚ ਜਾਂਦਾ ਹੈ, ਉੱਥੇ ਨਾਲ ਹੀ ਜਿਹੜਾ ਸਾਡਾ ਮਨ ਹੈ ਉਹ ਵੀ ਉੱਥੇ ਹਾਜ਼ਰ ਹੋਣਾ ਚਾਹੀਦਾ ਹੈ। ਜੇ ਸਰੀਰ ਕਰਕੇ ਕੋਈ ਬੰਦਾ ਸਾਧ ਸੰਗਤ ਦੇ ਵਿੱਚ ਹਾਜ਼ਰ ਹੈ, ਮਨ ਕਰਕੇ ਕਿਤੇ ਹੋਰ ਹੈ, ਇਹਦਾ ਮਤਲਬ ਉਹ ਬੰਦਾ ਗੈਰ ਹਾਜ਼ਰ ਹੈ। ਤੁਸੀਂ ਖਿਆਲ ਕਰਨਾ ਹੈ ਕਿ ਨਿਤਾ ਪ੍ਰਤੀ ਰੋਜ਼ ਤੁਸੀਂ ਗੁਰੂ ਘਰ ਵਿੱਚ ਜਾਂਦੇ ਹੋ, ਕੀ ਅਰਦਾਸ ਦੇ ਵਿੱਚ ਤੁਸੀਂ ਰੋਜ਼ ਸ਼ਾਮਲ ਹੁੰਦੇ ਹੋ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੁੰਦਾ ਹੈ? ਇਸੇ ਕਰਕੇ ਸਾਨੂੰ ਬਾਰ-ਬਾਰ ਇਹ ਬੁਲਾਇਆ ਜਾਂਦਾ ਹੈ ਕਿ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੁਸੀਂ ਬੋਲਣਾ ਹੈ ਵਾਹਿਗੁਰੂ ਤੇ ਨਾਲੇ ਚੇਤਾ ਰੱਖਣਾ, ਉੱਥੇ ਬੋਲਿਆ ਜਾਂਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜੇ ਧਿਆਨ ਨਹੀਂ ਧਰਿਆ ਦਸਾਂ ਪਾਤਸ਼ਾਹੀਆਂ ਦਾ, ਇਹਦਾ ਮਤਲਬ ਅਸੀਂ ਵਾਹਿਗੁਰੂ ਨਹੀਂ ਬੋਲ ਸਕਦੇ, ਕਿਉਂਕਿ ਸਾਡਾ ਧਿਆਨ ਹੀ ਕਿਤੇ ਹੋਰ ਹੈ। ਦੂਜੀ ਬੇਨਤੀ, ਜਿਹੜਾ ਤੁਹਾਨੂੰ ਵਾਹਿਗੁਰੂ ਬੁਲਾਇਆ ਜਾਂਦਾ, ਇਹ ਵਾਹਿਗੁਰੂ ਸਾਡਾ ਗੁਰਮੰਤਰ ਹੈ। ਸਿੱਖ ਨੂੰ ਗੁਰੂ ਨੇ ਦੋ ਮੰਤਰ ਦਿੱਤੇ ਆ, ਇੱਕ ਗੁਰ ਮੰਤਰ, ਇੱਕ ਮੂਲ ਮੰਤਰ। ਸਾਡਾ ਜਿਹੜਾ ਮੂਲ ਮੰਤਰ ਹੈ ਉਹ ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਹੈ, ਗੁਰ ਪ੍ਰਸਾਦ ਤੱਕ ਮੂਲ ਮੰਤਰ ਹੈ। ਅੱਗੇ ਜਪ ਬਾਣੀ ਦਾ ਨਾਮ ਹੈ, ਤੇ ਜਪ ਬਾਣੀ ਦੇ ਨਾਮ ਤੋਂ ਬਾਅਦ ਪਹਿਲਾ ਜਪਜੀ ਸਾਹਿਬ ਦਾ ਸ਼ਲੋਕ ਆਉਂਦਾ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਸ ਤੋਂ ਬਾਅਦ ਫਿਰ ਪਹਿਲੀ ਪੌੜੀ ਚੱਲਦੀ ਹੈ। ਜਿੰਨੀ ਵੀ ਸੰਗਤ ਤੁਸੀਂ ਨਿਤਾ ਪ੍ਰਤੀ ਰੋਜ਼ ਗੁਰੂ ਘਰ ਜਾਂਦੇ ਹੋ, ਇਹ ਖਿਆਲ ਕਰਿਓ, ਜੇ ਤੁਸੀਂ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹੋ ਤਾਂ ਤੁਸੀਂ ਵਾਹਿਗੁਰੂ ਬੋਲੋਗੇ। ਜੇ ਤੁਸੀਂ ਅਰਦਾਸ ਦੇ ਵਿੱਚ ਮਨ ਕਰਕੇ ਸ਼ਾਮਲ ਨਹੀਂ, ਤੁਹਾਨੂੰ ਅਰਦਾਸ ਖਤਮ ਹੁੰਦੀ ਦਾ ਵੀ ਪਤਾ ਨਹੀਂ ਲੱਗਣਾ।